ਜੈ ਡਾਲਾ ਬਾਈ ਜੈ। ਬੋਲੀਏ Ramdev peer ਕੀ ਜੈ। ਬੋਲੀਏ ਦਵਾਰਕਾ ਨਾਥ ਕੀ ਜੈ। ਬੋਲੇ ਵਿਸ਼ਨੂੰ ਭਗਵਾਨ ਕੀ ਜੈ। ਬੋਲੀਏ ਵਿਸ਼ਨੂੰ ਅਵਤਾਰ ਕੀ ਜੈ। ਬੋਲੀਏ ਨਰੇਚਾ ਕੇ ਧਾਮ ਕੀ ਜੈ। ਬੋਲ ਨੀਲੇ ਕੇ ਸਵਾਰ ਕੀ ਜੈ। ਬੋਲ ਨਰੇਚਾ ਕੇ ਸ਼ਾਮ ਕੀ ਜੈ। ਬੋਲੀਏ ਸੱਚੇ ਦਰਬਾਰ ਕੀ ਜੈ। ਬੋਲੀਏ ਨਗਰ ਖੇੜੇ ਕੀ ਜੈ। ਜੈ ਬਾਬਾ ਰਾਮਦੇਵ ਜੀ, ਪਿੰਡ ਗਿਆਨਾ। ਬਾਬਾ ਰਾਮਦੇਵ ਜੀ ਦੇ ਮੰਦਰ 'ਤੇ ਕੰਮ ਚਲਾਵਾਂਗੇ ਭਾਈ ਹੁਣ ਨੌਮੀ ਤੋਂ ਬਾਅਦ। ਹੋ ਸਕਦਾ ਲਗਭਗ ਨੌਮੀ ਤੋਂ ਪਹਿਲਾਂ ਸਟਾਰਟਿੰਗ ਕਰ ਸਕਦੇ ਹਾਂ। ਜੈ।